ਸ਼ਨੀਵਾਰ ਇੰਸ਼ੋਰੈਂਸ ਮੁਕਾਈ ਸਾਡੀ ਸ਼ੁੱਕਰਵਾਰ, ਫਿਰ ਇਹਨਾਂ ਉਸੇ ਵੇਲੇ ਹੀ ਟੀਕਾ ਰਿਐਕਸ਼ਨ ਕੀਤਾ, ਉਹਦੀ ਬੋਡੀ ਤੇ ਰੈਸ਼ਿਸ਼ ਵੀ ਹੋਣਗੇ। ਫਿਰ ਇਹਨਾਂ ਟੀਕਾ ਰਿਐਕਸ਼ਨ ਕੀਤਾ, ਨਹੀਂ ਉਹ ਇਹ ਕੋਈ ਡੋਜ਼ ਵੱਧ ਘੱਟ ਹੋ ਗਈ ਆ ਜੀ। ਉਹ ਉਹ ਬੰਦਾ ਤੜਫਦਾ ਰਿਹਾ ਸਾਰੀ ਰਾਤ ਖੁਰਕ ਖੁਰਕ ਕੇ। ਸਾਨੂੰ ਪਤਾ ਕਿੰਨਾ ਸਟੇਬਲ ਕੀਤਾ। ਇਹਨਾਂ ਦੀਆਂ ਜਿਹੜੀਆਂ ਨਰਸਾਂ ਨਾ, ਉਹਨਾਂ ਨੂੰ ਪੁੱਤ ਭਰਾਵਾਂ ਦੀ ਸਹੁੰ ਖਵਾ ਕੇ ਵੇਖ ਲਓ ਵੀ ਅੰਦਰ ਬਣਦਾ ਕੀ ਆ, ਹਸਪੀਟਲ ਦੇ ਅੰਦਰ ਬਣਦਾ ਕੀ ਆ ਸਹੀ ਦੇ। ਫਿਰ ਭਗਵੰਤ ਮਾਨ ਨੂੰ ਇਹ ਆਨਾ ਵੀ ਜੇ ਤੇ ਤੂੰ ਮੈਡੀਕਲ ਲਾਈਨ ਤੇ ਕੀਤਾ ਨਾ ਕੁਝ, ਇਹਨਾਂ ਦੇ ਈਐਸਆਈ ਚੈੱਕ ਕਰ ਵੀ ਕਿੰਨੀ ਲੁੱਟ ਕਰਦੇ ਆ ਇਹ ਈਐਸਆਈ ਕਾਰਡ ਤੇ। ਚੰਗੇ ਭਲੇ ਮਰੀਜ਼ਾਂ ਨੂੰ ਉਦਾਂ ਹੀ ਨੱਕ ਛੱਡਦੇ ਤੇ ਜਿੱਦਣ ਮਰਨ ਤੇ ਆਉਂਦਾ ਉਦਣ ਆਪਰੇਟ ਕਰਦਾ, ਆਪਰੇਟ ਕਰਨਾ ਨਹੀਂ, ਆਪਰੇਟ ਤੇ ਲੈ ਜਾਓ। ਜਿੱਦਣ ਆਪਰੇਟ ਕਰਕੇ ਕੱਢਿਆ, ਉਹਦੀ ਪਲਸ ਨਹੀਂ ਚੱਲਦੀ।
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਜਗਦੇਵ ਕਲਾਂ।
ਤੇ ਕੀ ਗੱਲਬਾਤ ਹੋਈ ਅੱਜ?
ਗੱਲਬਾਤ ਵੀਰੇ, ਮੇਰੇ ਬ੍ਰਦਰ ਦੀ ਡੈਥ ਕਰਤੀ ਇਹਨਾਂ, ਸਤਾਰਾਂ ਦਿਨ ਹੋ ਗਏ ਸੀ ਐਡਮਿਟ ਸੀ। ਜਦੋਂ ਇਹਨਾਂ ਨੂੰ ਪਤਾ ਲੱਗਾ, ਪਹਿਲੋਂ ਤੇ ਇੱਕ ਟੀਕਾ ਰਿਐਕਸ਼ਨ ਕਰ ਗਿਆ ਇਹਨਾਂ ਕੋਲੋਂ, ਬੋਡੀ ਤੇ ਸਾਰਾ ਕੁਝ, ਪੇਟ ਦੀ ਥੋੜੀ ਜਿਹੀ ਇਨਫੈਕਸ਼ਨ ਸੀ। ਇਹਨਾਂ ਡਰੇਨ, ਇਹਨਾਂ ਕੋਲ ਸਿਸਟਮ ਨਹੀਂ ਹੈਗਾ ਡਰੇਨ ਪਾਉਣ ਲਈ। ਡਰੇਨ ਇਹਨਾਂ ਪਵਾਈ ਬਾਹਰੋਂ ਅੰਮ੍ਰਿਤਸਰ ਆਈ ਵਾਲੇ ਕੋ, ਉੱਥੇ ਡਾਕਟਰ ਆ ਬਹਿੰਦਾ, ਮੈਨੂੰ ਉਹਦਾ ਨਾਂ ਨਹੀਂ ਯਾਦ, ਰਚਿਤ ਅਗਰਵਾਲ, ਉਹਦੇ ਕੋਲ ਪਵਾਈ ਆ। ਫਿਰ ਉਹਨੇ ਜਦੋਂ ਉਹਨੇ ਡਰੇਨ ਪਾਈ ਆ, ਦੂਸਰੀ ਵੱਖੀ ਨੂੰ ਟੱਚ ਕਰ ਗਈ ਲੈਟਰਨ ਵਾਲੀ ਥੈਲੀ ਨੂੰ, ਉਹ ਸਾਰੇ ਅੰਦਰ ਇਨਫੈਕਸ਼ਨ ਹੋ ਗਈ। ਇਨਫੈਕਸ਼ਨ ਹੋਣ ਦਾ ਕਰਕੇ ਫਿਰ ਇਹਨਾਂ ਨੂੰ ਸਾਨੂੰ ਕਿਹਾ ਸਤਾਰ੍ਹਵੇਂ ਦਿਨ ਵੀ ਐਮਰਜੈਂਸੀ ਆਪਰੇਸ਼ਨ ਕਰਨਾ ਪੈਣਾ, ਉਹਦਾ ਆਕਸੀਜਨ ਲੈਵਲ ਲੋ ਹੋਣ ਡਿਆ ਪਿਆ। ਫਿਰ ਇਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਵੀ ਅਸੀਂ ਆਪਰੇਸ਼ਨ ਕਰਨ ਤੇ ਆਪਰੇਸ਼ਨ ਤੇ ਕਰਨਾ, ਸਾਨੂੰ ਪਤਾ ਵੀ ਆਹ ਕੰਮ ਹੋ ਗਿਆ। ਫਿਰ ਇਹਨਾਂ ਨੇ ਜਦੋਂ ਆਪਰੇਸ਼ਨ ਨੂੰ ਕੀਤਾ, ਪਲਸ ਉਹਦੀ ਉਦੋਂ ਵੀ ਨਹੀਂ ਆ ਰਹੀ। ਸਾਨੂੰ ਇਹਨਾਂ ਅਸੀਂ ਇੱਕ ਇਹਨਾਂ ਦਾ ਵੇਖਣੇ ਵੀ ਚੱਲ ਲੈਂਦੇ ਤਮਾਸ਼ਾ ਹੋਰ ਤਿੰਨ ਦਿਨ, ਸੋਰਸ ਨਿਚੋੜ ਲੈਂਦੇ ਹੁਣ ਸੋਰਸ ਇਹਨਾਂ ਨੂੰ, ਤਿੰਨ ਦਿਨ ਇਹਨਾਂ ਹੋਰ ਨਿਚੋੜਨੀ ਚੌਵੀ ਘੰਟੇ। ਫਿਰ ਇਹਨਾਂ ਪਲਸ ਤੇ ਚੱਲਣ ਨਹੀਂ ਰਹੀ ਉਦੋਂ ਜਦੋਂ ਇਹਨਾਂ ਬਾਹਰ ਕੱਢਿਆ। ਫਿਰ ਇਹਨਾਂ ਦੂਸਰਾ ਸਾਨੂੰ ਕਹਿਣ ਡਏ ਵੀ ਪੰਜ ਪਰਸੈਂਟ ਫਰਕ ਆ, ਦਸ ਪਰਸੈਂਟ ਫਰਕ ਆ। ਰਾਤੀ ਵੀ ਇਹ ਕਹਿ ਰਹੇ ਕਿ ਵੀਹ ਪਰਸੈਂਟ ਫਰਕ ਆ। ਹੁਣ ਵੀਹ ਪਰਸੈਂਟ ਕਿੱਥੇ ਚਲ ਗਿਆ? ਮਨੇਰੇ ਇਹਨਾਂ ਬਾਅਦ ਨੂੰ ਬਿਆਨ ਦੇ ਦਿੱਤਾ ਵੀ ਡੈੱਡ ਹੋ ਗਿਆ ਜੀ, ਆਪਣੀ ਐਂਬੂਲੈਂਸ ਮੰਗਾਓ ਤੇ ਆਪਣਾ ਪੇਸ਼ੈਂਟ ਲੈ ਜਾਓ, ਡੈੱਡ ਬੋਡੀ ਲੈ ਜਾਓ।
ਕਿੰਨਾ ਪੈਸਾ ਤੁਹਾਡਾ ਨਾਲ
ਸਰ ਸਰ ਇੰਸ਼ੋਰੈਂਸ ਵਾਲੇ ਕਾਰਡ ਤੋਂ ਪਤਾ ਲੱਗੂਗਾ, ਇੰਸ਼ੋਰੈਂਸ ਤੇ ਹੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਜੀ ਇਹ ਸਾਨੂੰ ਅੱਜ ਬੰਦੇ ਬੰਦੇ ਦਾ ਬੰਦਾ ਨਹੀਂ ਜਾਂ ਉਹਦੇ ਛੋਟੇ ਛੋਟੇ ਬੱਚੇ ਆ, ਇੱਕ ਤਿੰਨ ਸਾਲ ਦਾ ਆ, ਇੱਕ ਪੰਜ ਸਾਲ ਦਾ। ਉਹਦੇ ਬੰਦੇ ਦਾ ਉਹਦੇ ਬੱਚਿਆਂ ਦਾ ਸੋਚਣ, ਉਹਦੀ ਵਾਈਫ ਦਾ ਸੋਚਣ ਵੀ ਉਹਦਾ ਕੀ ਹਾਲ ਹੋਣਾ ਭਰ ਜਵਾਨੀ 'ਚ। ਇਹਨਾਂ ਦੀ ਅਣਗਹਿਲੀ ਦਾ ਕਰਕੇ। ਕੁਲਵੰਤ ਸਿੰਘ ਆ।
ਚੰਗਾ ਭਲਾ ਤੁਰ ਕੇ ਉਹ ਆਇਆ।
ਚੰਗਾ ਭਲਾ ਤੁਰ ਕੇ ਆਇਆ, ਸਾਰੀ ਵਾਰਡ ਨੂੰ ਪਤਾ। ਤੁਸੀਂ ਇਕੱਲੇ ਇਕੱਲੇ ਵਾਰਡ 'ਚ ਪੁੱਛ ਸਕਦੇ ਕਿ ਇਹ ਮੁੰਡਾ ਸੈਰ ਕਰਦਾ ਹੈ ਕਿ ਨਹੀਂ। ਰੋਟੀ ਖਾ ਕੇ ਇੱਕ ਡ੍ਰਿਪ ਲਾਉਂਦੇ ਰਹੇ, ਉਹ ਸੈਰ ਵੀ ਕਰਦਾ ਰਿਹਾ ਸਾਰਾ ਕੁਝ। ਤਿੰਨਾਂ ਦਿਨਾਂ ਦੇ ਵਿੱਚ ਕਿੱਥੋਂ ਐਡਾ ਵੀ ਜਿਹੜਾ ਇਹਨਾਂ ਨੂੰ ਵੈਂਟੀਲੇਟਰ ਤੇ ਲਾਉਣਾ ਪੈ ਗਿਆ।
ਕੱਲਾ ਹੀ ਆਇਆ ਉਹ ਐਡਮਿਟ
ਕੀ ਕਹਿੰਦੇ ਤੁਹਾਨੂੰ ਹਸਪੀਟਲ?
ਹਸਪੀਟਲ ਵਾਲੇ ਕਹਿੰਦੇ ਕਿ ਡੈਥ ਹੋ ਗਈ ਆ, ਲੈ ਜਾਓ ਇਹਨੂੰ, ਆਪ ਡੈੱਡ ਬੋਡੀ ਲੈ ਜਾਓ ਆਪਣੀ।
ਤੁਸੀਂ ਮੌਕੇ ਤੇ ਪੁਲਿਸ ਨੂੰ ਬੁਲਾਇਆ ਵਾ?
ਪੁਲਿਸ ਆਈ, ਅੰਦਰ ਚੱਲਣ ਡਿਆ ਕੰਪਰੋਮਾਈਜ਼, ਵੇਖੋ ਕੀ ਕਰਦੇ। ਜਿੰਨਾ ਚਿਰ ਸਾਡੇ ਮਤਲਬ ਕੋਈ ਹੱਲ ਨਹੀਂ ਹੁੰਦਾ, ਅਸੀਂ ਭਾਵੇਂ ਸਾਡੀਆਂ ਲਾਸ਼ਾਂ ਵਿੱਚ ਨੇ ਇੱਥੇ, ਅਸੀਂ ਇੱਥੋਂ ਜਾਣਾ ਨਹੀਂ।
ਕਿੰਨੀ ਉਮਰ ਕਿੰਨੀ ਕੁ ਉਮਰ ਹੈਗੀ ਸੀ ਜੀ ਉਹਦੀ?
ਉਮਰ ਤੇਤੀ ਸਾਲ।
ਮੇਰੇ ਹਸਬੰਡ ਬਿਲਕੁਲ ਸਹੀ ਸਲਾਮਤ ਸੀ। ਮੇਰੇ ਨਾਲ ਗੱਲ ਕਰਦੇ ਕਰਦੇ ਵੇ ਮੇਰੇ ਕੋਲ ਡਾਕਟਰ ਖੋ ਕੇ ਹੀ ਲੈ ਗਏ। ਕਹਿੰਦੇ ਸੀ ਮੈਂ ਠੀਕ ਆ ਨਿਰਮਲ, ਮੈਂ ਕੱਲ ਨੂੰ ਆ ਜਾਣਾ ਹੈ, ਕੱਲ ਜਾਣਾ ਹੈ, ਪਰ ਮੈਨੂੰ ਪਤਾ ਹੀ ਨਹੀਂ ਇਹ ਮੇਰੇ ਕੋਲ ਖੋ ਹੀ ਜਾਂਦਾ, ਖੋ ਹੀ ਜਾਂ ਅੰਦਰ ਜਾ ਕੇ ਇਹਨਾਂ ਨੇ ਮੈਨੂੰ ਆਪਰੇਟ ਕੀਤਾ, ਉਹਨਾਂ ਨੇ ਆਪਰੇਟ ਹੀ ਗਲਤ ਕਰ ਦਿੱਤਾ ਹੈ।
ਕੀ ਪ੍ਰੋਬਲਮ ਕੀ ਸੀ?
ਇਨਫੈਕਸ਼ਨ ਤੋਂ ਹੀ, ਪਤਾ ਨਹੀਂ ਇਹ ਕਹਿੰਦੇ ਇਨਫੈਕਸ਼ਨ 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 ਤੋਂ ਹੀ ਜ਼ਿਆਦਾ ਕਰ ਦਿੱਤਾ ਹੈ ਇਹਨਾਂ ਨੇ। ਇਹਨਾਂ ਪਹਿਲਾਂ ਬਾਹਰੋਂ ਡਰੇਨ ਪਾਈਪ ਪਵਾਈ ਆ, ਉਹ ਇਹਨਾਂ ਕੋ ਗਲਤ ਪਵਾਈ ਹੈ।
ਕਿੰਨੀ ਉਮਰ ਹੈ?
ਬੱਤੀ ਤੇਤੀ ਸਾਲ ਦੀ ਹੈ।
ਕਿੰਨੇ ਦਿਨ ਤੋਂ ਉੱਥੇ
ਪੰਦਰਾਂ ਕੁ ਦਿਨ ਤੋਂ।
ਅੱਛਾ ਜੀ। ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਪੈਪ ਗਲਤ ਪਈ ਉਹਨਾਂ ਵੱਲੋਂ?
ਉਹਨਾਂ ਨੇ ਖੁਦ
ਖੁਦ ਹੀ ਦੱਸਿਆ ਹੈ, ਖੁਦ ਹੀ ਦੱਸਿਆ ਹੈ ਇਹਨਾਂ ਨੇ ਵੀ ਇਹਦਾ ਐਮਰਜੈਂਸੀ ਆਪਰੇਟ ਕਰਨਾ ਪੈਣਾ, ਜਿਹੜੀ ਪਹਿਲਾਂ ਪਾਈਪ ਪਾਈ ਉਹ ਗਲਤ ਪੈ ਗਈ ਹੈ। ਹਾਂਜੀ।
ਤੇ ਡਾਕਟਰ ਦੀ ਅਣਗਹਿਲੀ ਸਮਝ?
ਹਾਂਜੀ, ਇਹ ਡਾਕਟਰ ਦੀ ਨਿਗਹਿਲੀ ਹੈ ਜੀ।
ਤੇ ਘਰ ਵਿੱਚ ਕੌਣ ਕੌਣ ਨੇ, ਕੀ ਕਰਦੇ?
ਮੇਰੇ ਦੋ ਬੇਟੇ ਆ ਛੋਟੇ ਛੋਟੇ, ਇੱਕ ਪੰਜ ਸਾਲ ਦਾ, ਇੱਕ ਤਿੰਨ ਸਾਲ ਦਾ ਹੈ।
ਅੱਛਾ ਜੀ।
ਹਾਂਜੀ।
ਕੀ ਕੰਮ ਕੀ ਕਰਦੇ ਸੀ?
ਕੈਮਰੀ ਸਕੂਲ ਚ ਡਰਾਈਵਰ ਸੀਗੇ।
ਅੱਛਾ ਜੀ।
ਹਾਂਜੀ, ਬੱਚੇ ਵੀ ਮੇਰੇ ਉੱਥੇ ਪੜ੍ਹਦੇ ਸੀਗੇ।
ਹੂੰ।
ਹਾਂਜੀ।
ਘਰ 'ਚ ਹੋਰ ਕੋਈ ਹੈਗਾ ਕਮਾਉਣ?
ਨਹੀਂ, ਬਸ ਇਹੀ ਸੀਗੇ।
ਹੁਣ ਕੀ ਮੰਗ ਕੀ ਕਰਦੇ?
ਇਨਸਾਫ ਚਾਹੁੰਦੀ ਹਾਂ ਮੈਂ ਬਸ, ਹੋਰ ਕੁਛ ਨਹੀਂ। ਮੈਨੂੰ ਹਸਬੰਡ ਤੇ ਮੇਰਾ ਮਿਲ ਨਹੀਂ ਜਾਣਾ, ਮੇਰੇ ਬੱਚਿਆਂ ਦਾ ਪਾਪਾ ਤੇ ਉਹਨਾਂ ਨੂੰ ਮਿਲ ਨਹੀਂ ਗਾ ਜਾਣਾ ਵੀ। ਮੈਨੂੰ ਇਨਸਾਫ ਚਾਹੀਦਾ ਹੈ, ਜਿਹੜੇ ਡਾਕਟਰ ਨੇ ਗਲਤ ਕੀਤਾ ਉਹ ਆਪਣੀ ਗਲਤੀ ਮੰਨ ਕੇ ਅੱਗੇ ਆਵੇ ਮੀਡੀਆ ਦੇ ਕਿ ਮੇਰੇ ਕੋਲ ਗਲਤੀ ਹੋਈ ਆ, ਹਾਂ ਮੈਂ ਗਲਤ ਕੀਤਾ ਹੈ ਸਭ ਕੁਝ।
ਜੇ ਗਲਤੀ ਮੰਨ ਲਾਂਗੇ ਤੁਸੀਂ ਮਾਫ ਕਰ ਦਿਓ?
ਉਹ ਤੇ ਫਿਰ
ਚਾਹੀਦਾ ਵੀ ਇਹਨਾਂ ਹਸਪੀਟਲਾਂ ਨੂੰ ਤਾਲੇ ਲੱਗਣ, ਜਿਹੜੇ ਇਦਾਂ ਜਾਨਾਂ ਨਾਲ ਖੇਡਦੇ ਨਾ, ਖਿਲਵਾੜ ਕਰਦੇ, ਇਹਨਾਂ ਹਸਪੀਟਲਾਂ ਨੂੰ ਤਾਲੇ ਲੱਗਣ। ਪਰ ਇਹ ਸਰਕਾਰਾਂ ਦੀਆਂ ਅਣਗਹਿਲੀਆਂ ਕਰਕੇ ਹਸਪੀਟਲ ਸਾਨੂੰ ਬੰਦ ਚਾਹੀਦਾ, ਅਸੀਂ ਬੰਦ ਕਰਵਾ ਕੇ ਫੇਰ ਹੀ ਇਹ ਤੋੜਨਾ।
ਜਦੋਂ ਮਾਰਦੇ ਆ ਤਾਂ ਕਿ ਮਾਵਾਂ ਨੂੰ ਬੀਜਦੇ ਆ।
ਕਿੰਨਾ ਡੈਥ ਹੋਈ, ਕੀ ਲੱਗਦਾ?
ਮੇਰੀ ਮੈਂ ਤਾਈ ਆ ਛੋਟੀ।
ਅੱਛਾ ਜੀ। ਤੁਹਾਡੀ ਆਪਰੇਟ ਤੋਂ ਪਹਿਲਾਂ ਗੱਲਬਾਤ ਹੋਈ ਸੀ?
ਹਾਂਜੀ, ਅਸੀਂ ਇਸ ਤੋਂ ਪਹਿਲਾਂ ਦੋ ਦਿਨ ਪਹਿਲਾਂ ਹੋਏ ਆ, ਫਿਰ ਅਸੀਂ ਘਰੇ ਵੀ ਫੋਨ ਕਰਦੇ ਰਹੇ, ਡੇਲੀ ਤਿੰਨ ਤਿੰਨ ਚਾਰ ਚਾਰ ਵਾਰੀ ਫੋਨ ਕਰਦੇ ਰਹੇ ਆ।
ਮੇਰੇ ਨਾਲ
ਇਹ ਬੱਚਿਆਂ ਦਾ ਪੁੱਛਦਾ ਰਿਹਾ ਕਿਵੇਂ ਆ, ਵੱਡਾ ਕਿਵੇਂ, ਛੋਟਾ ਕਿਵੇਂ। ਤੇ ਜਦੋਂ ਆਪਰੇਟ ਤੇ ਲੈ ਕੇ ਵੀ ਗਏ ਉਸ ਟਾਈਮ ਵੀ ਇਹ- ਇਹਦੇ ਨਾਲ ਗੱਲ ਹੋ ਰਹੀ। ਫਿਰ ਇਹਨਾਂ ਬੰਦ ਵੀ ਨਹੀਂ ਕਰਨ ਦਿੱਤਾ, ਫਟਾਫਟ ਲੈ ਗਏ ਆਪਰੇਟ ਤੇ, ਤੇ ਫੋਨ ਬੰਦ ਚੱਲਦਾ ਹੀ ਰਿਹਾ, ਫੋਨ ਚੱਲਦਾ ਰਿਹਾ। ਮੈਂ ਪੁੱਛਿਆ ਨਿਰਮਲ ਕਿਵੇਂ ਕੰਤੇ ਨਾਲ ਗੱਲ ਹੋ ਜਾਂਦੀ? ਮੈਂ ਤਾਈ ਹੁਣੇ ਹੋਣ ਡਈ ਸੀ ਗੱਲ, ਪਰ ਆਪਰੇਟ ਤੇ ਲੈ ਗਏ ਤੇ ਬੰਦ ਨਹੀਂ ਕੀਤਾ ਫੋਨ।
ਸਰ, ਕੀ ਮਾਮਲਾ ਹੈ ਸਰ?
ਕੁਛ ਨਹੀਂ ਜੀ, ਇਹਨਾਂ ਦਾ ਇੱਕ ਈਐਸਆਈ ਹਸਪੀਟਲ ਦੇ ਵਿੱਚ ਉਹਦੀ ਆਇਆ ਸੀਗਾ, ਇਹਨਾਂ ਦਾ ਕੇਸ ਰੈਫਰ ਹੋ ਕੇ। ਉਹਨਾਂ ਦੇ ਵਿੱਚ ਇੱਥੇ ਜਿਹੜਾ ਪੇਸ਼ੈਂਟ ਆ ਉਹਦੀ ਡੈਥ ਹੋ ਗਈ, ਤਾਂ ਜਿਹੜੇ ਫੈਮਿਲੀ ਮੈਂਬਰਸ ਆ ਉਹ ਕਹਿ ਰਹੇ ਕਿ ਕੋਈ ਨੈਗਲੀਜੈਂਸ ਹੈਗੀ ਹੈ, ਤੇ we have said ਕਿ ਤੁਸੀਂ ਜੇ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਹੋ ਤਾਂ ਪਲੀਜ਼ ਮੋਸਟ welcome, ਅਸੀਂ ਕੰਪਲੇਂਟ ਲਿਖਣ ਨੂੰ ਤਿਆਰ ਹਾਂ, ਬਟ ਸਾਰੇ ਇੱਥੇ ਬੈਠੇ ਹਾਂ।
ਸਰ, ਪਹਿਲਾਂ ਵੀ ਡਾਕਟਰਾਂ ਦੇ ਇਸ ਤਰ੍ਹਾਂ ਪਹਿਲਾਂ ਵੀ ਡਾਕਟਰਾਂ ਦੇ ਬਹੁਤ ਸਾਰੇ ਮਾਮਲੇ ਹੁੰਦੇ ਨੇ।
ਦੇਖੋ, ਇਹ ਹੁੰਦਾ ਕਿ ਉਹਨਾਂ ਨੇ ਆਪਣੀ ਆਬਜ਼ਰਵੇਸ਼ਨਸ ਡਾਕਟਰ ਨੇ ਲਿਖੀ ਹੋਈਆਂ। We are not the technical experts in this. ਬਾਕੀ ਤਾਂ ਜੋ ਮੈਡੀਕਲ ਬੋਰਡ ਦੱਸਦਾ ਉਹਦੇ ਵਿੱਚ, ਅਸੀਂ ਤਾਂ ਜੋ ਸੁਪਰੀਮ ਕੋਰਟ ਦੀ ਗਾਈਡਲਾਈਨਸ ਉਹ ਫੋਲੋ ਕਰਨੀ ਹੈ ਜੈਕਬ ਮੈਥਿਊਜ਼ ਦੇ ਅਕੋਰਡਿੰਗ, ਕਿ ਪਹਿਲਾਂ ਇੱਕ ਬੋਰਡ ਬਹਿੰਦਾ, ਉਹਦੇ ਚ ਜੇ ਕੋਈ ਨੈਗਲੀਜੈਂਸ ਪਾਈ ਜਾਂਦੀ ਹੈ, ਅਸੀਂ ਉਹਦੇ ਤੇ।
ਹੁਣ ਪਰਿਵਾਰ ਵਾਲੇ ਕੀ ਚਾਹੁੰਦੇ ਨੇ ਜੀ?
ਪਰਿਵਾਰ ਵਾਲੇ ਬੈਠੇ ਹਾਂ ਅਸੀਂ ਤਾਂ ਉਹਨਾਂ ਨੂੰ ਵੀ ਆਰ ਰਿਕੁਐਸਟਿੰਗ ਕਿ ਆਓ ਤੁਸੀਂ, ਜੇ ਤੁਹਾਡੀ ਕਾਰਵਾਈ ਕਰਾਉਣਾ ਚਾਹੁੰਦੇ ਹੋ, we are most welcome here. ਅਸੀਂ ਤਾਂ ਕਹਿ ਹੀ ਨਾ ਕਿ ਆਓ ਤੇ ਅਸੀਂ ਲਿਖੀਏ ਤੁਹਾਡੀ ਕੰਪਲੇਂਟ।
ਉਹਨਾਂ ਦੇ ਮਦਦ ਮਦਦ ਦੀ ਜਾਂਦੇ ਮਦਦ ਵਾਸਤੇ ਕਹਿ ਰਹੇ ਨੇ ਤਿੰਨ
ਲੱਖ ਰੁਪਏ ਕਹਿੰਦੇ।
ਨਹੀਂ, ਉਹ ਹੁਣ ਦੇਖੋ, that is not our prerogative, ਸਾਡਾ ਜੌਬ ਨਹੀਂ ਹੈ ਜੀ ਕੰਪਨਸੇਸ਼ਨ ਦਿਵਾਉਣਾ। ਸਾਡਾ ਕੰਮ ਹੈ ਕਾਰਵਾਈ ਕਰਨੀ ਲੀਗਲ। ਅਸੀਂ ਇਹਨਾਂ ਨੂੰ ਆਪਸ਼ਨ ਦੇ ਰਹੇ ਹਾਂ ਕਿ ਤੁਸੀਂ ਲੀਗਲ ਕਾਰਵਾਈ ਕਰਾਣੀ ਆਓ ਤੇ ਅਸੀਂ ਤੁਹਾਡਾ ਲਿਖੀਏ। ਅਸੀਂ ਤਾਂ ਇਹ ਆਪ ਰਿਕੁਐਸਟ ਕਰ ਰਹੇ ਹਾਂ, ਤੁਸੀਂ ਲੀਗਲ ਕਾਰਵਾਈ ਚਾਹੁੰਦੇ ਹੋ।
ਕੀ ਮੰਨੇ ਹੁਣ ਕੀ ਕਰਨਗੇ ਉਹ?
ਨਹੀਂ, ਹੁਣ it is up to your, ਇਹਨਾਂ ਦੇ ਡਿਸੀਜਨ ਹੈ ਤੇ ਸਾਨੂੰ ਦੱਸਣ, ਅਸੀਂ ਕਾਰਵਾਈ ਕਰਨ ਲਈ ਅਸੀਂ ਤਾਂ ਹੀ ਇੱਧਰ ਆਏ ਹੈਗੇ ਤੁਹਾਨੂੰ
ਸਰ, ਹੁਣ ਪੂਰੇ ਦਾ ਪੂਰਾ
ਪਰਿਵਾਰ ਵੱਲੋਂ ਅ, ਧਰਨਾ ਲਗਾਇਆ ਗਿਆ ਹਸਪੀਟਲ।
ਨਹੀਂ ਤੇ ਅ, ਅ, ਅਸੀਂ ਤਾਂ ਉਹੀ ਕਹਿ ਰਹੇ ਹਾਂ ਜੀ, ਦੇਖੋ ਇੱਕਦਮ ਕੋਈ ਵੀ ਰੈਵੋਲੂਸ਼ਨਰੀ ਚੇਂਜ ਇੱਕਦਮ ਨਹੀਂ ਹੁੰਦਾ। ਅਸੀਂ ਤਾਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ, ਆ ਜਾਓ, ਕਾਰਵਾਈ ਅਸੀਂ ਕਰਾਈਏ। ਅਸੀਂ ਇੱਧਰ ਇਸੀ ਲਈ ਆਏ ਹਾਂ ਤਾਂ ਕਿ ਇਹਨਾਂ ਦੀ ਅਸੀਂ ਹੈਲਪ ਕਰ ਸਕੀਏ, ਅਸਿਸਟ ਕਰ ਸਕੀਏ। ਜੇ ਇਹ ਮੈਡੀਕਲ ਇਹਨਾਂ ਨੂੰ ਨੈਗਲੀਜੈਂਸ ਲੱਗਦੀ ਹੈ, ਉਹਦਾ ਕੋਈ ਕੇਸ ਲੱਗਦਾ, ਬਾਈ ਲਾਅ ਅਸੀਂ ਫੋਲੋ ਕਰੀਏ।
ਤੇ ਕਿੰਨੀ ਕੁ ਉਮਰ ਸੀ?
ਇਹ ਰੂਰਲ, ਅੰਮ੍ਰਿਤਸਰ ਰੂਰਲ ਦਾ ਹੈ ਜੀ, ਤੇ ਬਾਕੀ ਜਿਹੜਾ ਹੈਗੀ ਉਹ ਸਾਰੀ ਆਪਾਂ verify ਕਰਕੇ ਦੱਸ ਦਾਂਗੇ।
ਕਿੰਨੀ ਉਮਰ ਦੱਸੀ ਹੈ ਮੁੰਡੇ ਦੀ ਜੀ?
ਅ, ਕਿੰਨੀ ਕੀ ਏਜ ਸੀਗੀ ਜੀ?
ਤੇਤੀ
ਤੇਤੀ ਆਲਮੋਸਟ। ਕੁਲਵੰਤ ਸਿੰਘ ਜੀ।
ਸਰ।
ਹਾਂਜੀ।
ਸਰ, ਪਹਿਲਾਂ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਮਸਲੇ ਆਉਂਦੇ ਨੇ ਹਸਪੀਟਲਾਂ ਦੇ।
ਹਾਂਜੀ, ਦੇਖੋ ਉਹ ਤਾਂ ਮੈਡੀਕਲ ਜਿਹੜਾ ਬੋਰਡ ਹੁੰਦਾ ਉਹ ਦੱਸਦਾ ਨਾ ਕਿ ਐਗਜ਼ੈਕਟਲੀ ਕੀ ਹੈਗਾ ਜੀ, ਕੋਈ ਕਮੀ ਪੇਸ਼ੀ ਕੋਈ ਪਾਈ ਗਈ ਹੈ, ਜੇ ਕੋਈ ਪੋਸਟਮਾਰਟਮ ਕਰਾ ਕੇ ਉਹਦੇ ਚ ਜੇ ਕੋਈ ਆਂਦੀ ਹੈ, ਵੀ ਆਰ ਡਿਊਟੀ ਬਾਉਂਡ, ਅਸੀਂ ਕਰਨੀ ਹੈ ਜੀ ਉਹਦੇ ਤੇ ਕਾਰਵਾਈ। ਅਸੀਂ ਹੁਣ ਵੀ ਇਸੇ ਲਈ ਆਏ ਹਾਂ, ਜੇ ਇਹਨਾਂ ਦੀ ਕੋਈ ਹੈ, ਅਸੀਂ ਲੀਗਲ ਤੌਰ ਤੇ ਅਸੀਂ ਇਹਨਾਂ ਨੂੰ ਵੀ ਇਹੀ ਕਹਿਣਾ ਕਿ ਆਓ ਤੁਸੀਂ ਥਾਣੇ ਕੰਪਲੇਂਟ ਦਿਓ, ਅਸੀਂ ਕਰੀਏ ਇਹਨੂੰ ਰਿਜ਼ੋਲਵ ਜੀ।